ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਭੈਣ ਭਰਾਵਾਂ ਵੀਰਾਂ ਨੂੰ ਜੀ। ਤੇ ਵੀਰੋ, ਅੱਜ ਆਪਾਂ ਗੰਨੇ ਦੀ ਪਨੀਰੀ ਕਰੀ ਜਾਂਦੇ ਆ ਤਿਆਰ, ਲਾਈ ਜਾਂਦੇ ਆ ਟਰੇਆਂ ਦੇ ਵਿੱਚ ਆਪਾਂ ਗੰਨੇ ਦੀਆਂ ਅੱਖਾਂ ਕੱਟ ਕੱਟ। ਇਸ ਤਰ੍ਹਾਂ ਆਪਾਂ ਇੱਕ ਇੱਕ ਅੱਖ ਗੰਨੇ ਦੀ ਕੱਟ ਕੱਟ ਇਸ ਤਰ੍ਹਾਂ ਟਰੇਆਂ ਭਰੀ ਜਾਂਦੇ ਆ। ਜਿਹੜੀ ਇਹ ਟਰੇ ਆ ਵੀਰੋ, ਇਹ ਪੈਂਤੀ ਛੱਤੀ ਸਰਾਖਾਂ ਵਾਲੀ ਟਰੇ ਆ, ਜਿਹੜੀ ਛੱਤੀ ਸਰਾਖਾਂ ਵਾਲੀ ਚ ਗੰਨੇ ਦੀ ਇੱਕ ਅੱਖ ਸਹੀ ਆ ਜਾਂਦੀ ਆ। ਵੈਸੇ ਜਿਹੜਾ ਗੰਨੇ ਦਾ ਲਾਉਣ ਦਾ ਸਹੀ ਸਮਾਂ ਗਾ, ਉਹ ਮਾਰਚ ਦੇ ਪਹਿਲੇ ਹਫ਼ਤੇ ਤੋਂ ਸ਼ੁਰੂ ਹੋ ਜਾਂਦਾ। ਜਿਹੜੇ ਆਪਣੇ ਪਹਿਲਾਂ ਸਿਆਣੇ ਬਜ਼ੁਰਗ ਹੁੰਦੇ ਸੀ, ਪੁਰਾਣੇ ਬਜ਼ੁਰਗ, ਜਦੋਂ ਆਪਣੇ ਇੱਥੇ ਬੁਢਲਾਡਾ ਮਿੱਲ ਸਾਡੇ ਏਰੀਏ ਦੇ ਵਿੱਚ ਚੱਲਦੀ ਸੀਗੀ, ਤਾਂ ਉਹ ਸਾਨੂੰ ਦੱਸਦੇ ਹੁੰਦੇ ਸੀਗੇ ਵੀ ਚੜ੍ਹਦੇ ਫੱਗਣ ਤੋਂ ਗੰਨਾ ਸ਼ੁਰੂ ਹੋ ਜਾਂਦਾ, ਫਿਰ ਚੇਤ ਵਿੱਚ ਵੀ ਲੱਗਦਾ ਤੇ ਵਿਸਾਖ ਵਿੱਚ ਵੀ ਲੱਗਦਾ। ਜਿਹੜਾ ਫੱਗਣ ਦੇ ਵਿੱਚ ਗੰਨਾ ਲੱਗਦਾਗਾ, ਉਹ ਗੰਨਾ ਬਹੁਤ ਵਧੀਆ ਹੁੰਦਾ, ਕਿਉਂਕਿ ਉਦੋਂ ਰੁੱਤ ਵਧੀਆ ਹੁੰਦੀ ਆ। ਤੇ ਤਾਂਹੀਓ ਕਹਿੰਦਾ ਵੀ ਦੇ ਚੜ੍ਹਿਆ ਮਹੀਨਾ ਫੱਗਣ, ਗੰਨਾ ਕਹਿੰਦਾ ਵੀ ਦੇਖ ਮੇਰੀ ਲੱਗਣ, ਤੇ ਜੇ ਤੂੰ ਮੈਨੂੰ ਲਾਵੇਂਗਾ ਮਹੀਨੇ ਚੇਤ, ਫਿਰ ਉੱਠ ਉੱਠ ਕੇ ਦੇਖ ਵੀ ਕਿਤੇ ਕਿਤੇ ਕੋਈ ਕੋਈ ਬੂਟਾ ਮੱਚ ਜਾਂਦਾ। ਤੇ ਜੇ ਤੂੰ ਮੈਨੂੰ ਲਾਵੇਂਗਾ ਵੀ ਮਹੀਨੇ ਵਿਸਾਖ, ਫੇਰ ਨਾ ਰੱਖੀ ਆਸ ਵੀ ਕਿਤੇ ਕੋਈ ਪਾਣੀ ਮਾੜਾ ਹੁੰਦਾ ਜਾਂ ਕਿਵੇਂ, ਫਿਰ ਜ਼ਿਆਦੇ ਮੱਚਦਾ। ਵੀ ਲੱਗੀ ਇਹ ਕਣਕਾਂ ਵੱਢ ਕੇ ਨੇ। ਪਰ ਹੁਣ ਤਾਂ ਜਿਹੜੇ ਗੰਨਾ ਲਾਉਣ ਦੇ ਉਹ ਢੰਗ ਬਹੁਤ ਵੱਖੋ ਵੱਖਰੇ ਹੋ ਗਏ। ਕੋਈ ਤਾਂ ਸਾਬਤਾ ਗੰਨਾ ਲਾਉਂਦੇ ਆ, ਖੇਤ ਨੂੰ ਚੰਗੀ ਤਰ੍ਹਾਂ ਵਾਹ ਕੇ ਇਸ ਤਰ੍ਹਾਂ ਲੰਮਾ ਗੰਨਾ ਹੀ ਪਾਈ ਜਾਂਦੇ ਆ, ਕੋਈ ਦੋ ਦੋ ਪੋਰੀਆਂ ਪਾਉਂਦੇ ਆ, ਕੋਈ ਇੱਕ ਇੱਕ ਅੱਖ ਪਾਉਂਦਾ, ਕੋਈ ਦੋ ਦੋ ਅੱਖਾਂ ਲਾਉਂਦੇ ਆ। ਜਿਹੜੀਆਂ ਗੰਨੇ ਦੀਆਂ ਵੈਰਾਈਟੀਆਂ ਨੇ, ਉਹ ਕਿਸਾਨਾਂ ਦੇ ਕੋਈ ਵੱਖੋ ਵੱਖਰੇ ਦਿਲ ਨੂੰ ਲੱਗਦਾ। ਕੋਈ ਤਾਂ ਪਚਾਸੀ ਨੰਬਰ ਲਾਉਂਦਾ, ਕੋਈ ਉਨਾਨਵੇਂ ਨੰਬਰ ਲਾਉਂਦਾ, ਕੋਈ ਪੰਦਰਾਂ ਜ਼ੀਰੋ ਤੇਈ ਲਾਉਂਦਾ, ਕੋਈ ਅਠਾਨਵੇਂ ਨੰਬਰ ਲਾਉਂਦਾ, ਕੋਈ ਪਚਾਨਵੇਂ। ਜਿਵੇਂ ਹੁਣ ਅਸੀਂ ਦੋ ਵੈਰਾਈਟੀਆਂ, ਇੱਕ ਤਾਂ ਵੈਰਾਈਟੀ ਬਾਈ ਡੁੰਮ ਤੋਂ ਰੋਮੀ ਵੀਰ ਦੇ ਖੇਤੋਂ ਲਿਆਂਦੀ ਹੈ ਅਠਾਨਵੇਂ ਨੰਬਰ ਵੈਰਾਈਟੀ, ਉਹ ਆਪਾਂ ਲਾ ਰਹੇ ਹਾਂ। ਇੱਕ ਯੂਪੀ ਚੋਂ ਲਿਆਂਦੀ ਹੈਗੀ ਪੰਦਰਾਂ ਜ਼ੀਰੋ ਤੇਈ। ਤੇ ਇਹ ਦੋਨੇ ਵੈਰਾਈਟੀਆਂ ਆਪਾਂ ਡੈਮੋ ਤੌਰ ਤੇ ਲਾ ਰਹੇ ਹਾਂ। ਜਗ੍ਹਾ ਆਪਾਂ ਥੋੜੀ ਲਾ ਰਹੇ ਹਾਂ, ਕਨਾਲ ਕਨਾਲ ਦੋ ਕਨਾਲ ਆਪਾਂ ਜਗ੍ਹਾ ਗੰਨਾ ਲਾ ਰਹੇ ਹਾਂ, ਵੀ ਨਾਲੇ ਤਾਂ ਬੱਚੇ ਚੂਪ ਲੈਂਦੇ ਆ ਗੰਨਾ ਤੇ ਰੋਹ ਹੋ ਜਾਂਦਾ, ਜੂਸ ਹੋ ਜਾਂਦਾ, ਤੇ ਨਾਲੇ ਘਰ ਦਾ ਵੀਰੋ ਗੁੜ ਹੋ ਜਾਂਦਾ ਤੇ ਸ਼ੱਕਰ ਹੋ ਜਾਂਦਾ। ਤੇ ਆਪਾਂ ਨੂੰ ਬਾਜ਼ਾਰੋਂ ਕੀ ਪਤਾ ਕਿਹੋ ਜਿਹੇ ਗੁੜ ਸ਼ੱਕਰ ਮਿਲਦੇ ਆ। ਤੇ ਕਿਸਮ ਆਪਣੇ ਕੋਲ ਪਹਿਲਾਂ ਹੋਰ ਵੀ ਲੱਗੀ ਹੋਈ ਹੈ ਗੰਨੇ ਦੀ। ਤੇ ਅੱਜ ਅਸੀਂ ਇਹ ਕੱਲੀ ਕੱਲੀ ਅੱਖ ਕੱਟ ਕੇ, ਜਿਹੜੀ ਕੋਕੋਨਟ ਹੈ ਤੇ ਇਹਦੇ ਵਿੱਚ ਵਰਮੀ ਕੰਪੋਸਟ ਹੈ, ਤੇ ਜਿੰਨੀ ਇਹ ਕੋਕੋਨਟ ਮਟੀਰੀਅਲ ਉਹਨਾਂ ਇੱਕ ਹਿੱਸਾ ਆਪਾਂ ਇਹਦੇ ਵਿੱਚ ਮਿੱਟੀ ਦਾ ਪਾਇਆ, ਤਾਂ ਕਿ ਇਹ ਜਦੋਂ ਆਪਾਂ ਗੰਨਾ ਖਿੱਚਦੇ ਆ ਵਿੱਚੋਂ ਉਹ ਖਿੰਡੇ ਨਾ। ਇਹ ਟਰੇਆਂ ਭਰ ਕੇ ਇਸ ਤਰ੍ਹਾਂ ਇਹ ਟਰੇਆਂ ਚਿਣ ਦਿੱਤੀਆਂ ਜਾਣਗੀਆਂ, ਦੋ ਦਿਨ ਤਿੰਨ ਦਿਨ ਪਾਣੀ ਉੱਪਰ ਪਾ ਦਿੱਤਾ। ਜਦੋਂ ਇਹ ਟੰਗੂਰ ਲਾ ਗਿਆ, ਫਿਰ ਇਹ ਟਰੇ ਆ ਜਿਹੜੀ ਉਹ ਕੱਲੀ ਕੱਲੀ ਟਰੇ ਕਰ ਦਾਂਗੇ, ਤੇ ਉਸ ਤੋਂ ਬਾਅਦ ਚੱਕ ਕੇ ਪੌਦ ਗੰਨੇ ਦੀ ਤੇ ਇਹ ਖੇਤ ਦੇ ਵਿੱਚ ਲੱਗ ਜੂਗੀ। ਤੇ ਬਾਕੀ ਸਾਂਭ ਸੰਭਾਲ ਆਪਣੀ ਹੁੰਦੀ ਆ। ਕੋਈ ਮਨ ਵੱਟਾਂ ਤੇ ਤਿੰਨ ਫੁੱਟ ਦੂਰੀ ਤੇ ਲਾਉਂਦਾ, ਕੋਈ ਚਾਰ ਫੁੱਟ ਦੂਰੀ ਤੇ ਲਾਉਂਦਾ, ਕੋਈ ਕਿਵੇਂ, ਜਿਵੇਂ ਜਿਵੇਂ ਆਪਾਂ ਅੱਗੇ ਲਾਏ, ਕੋਈ ਕੰਘੀ ਪਾ ਦਿੰਦਾ, ਨਹੀਂ ਗੰਨਾ ਡਿੱਗ ਪੈਂਦਾ ਕਿ ਜਦੋਂ ਵੱਡੇ ਹੋ ਜਾਂਦੇ ਆ। ਉਹ ਵੀ ਤੁਹਾਡੇ ਨਾਲ ਤਜਰਬੇ ਆਪਾਂ ਸਾਂਝੇ ਕਰਾਂਗੇ। ਤੇ ਇਹਨੂੰ ਆਪਾਂ ਹੁਣ ਫੰਗੀਸਾਈਡ ਲਾਇਆਗਾ ਅੱਖ ਨੂੰ, ਤੇ ਬਸ ਇਹ ਥੋੜੇ ਦਿਨਾਂ ਚ ਉੱਗਰੇ ਹੋਣਾ, ਕਹਿੰਦੇ ਟੰਗੂਰ ਲਾ ਜਾਣਾ। ਤੇ ਅੱਜ।